ਮੈਂ ਇੱਕ ਇੱਕ ਪੈਸੇ ਦਾ ਹਿਸਾਬ ਲੈਣਾ ਅਫਸਰਾਂ ਤੋਂ ਇੱਕ ਪੈਸਾ ਵੀ ਵੱਧਣਾ ਅਸੀਂ ਇੱਕ 1100 ਮੈਗਾਵਾਟ ਦਾ ਇੱਕ ਸੌਦਾ ਕੀਤਾ ਹੈ ਇੱਕ ਕੰਪਨੀ ਨਾਲ ਕੇਂਦਰ ਸਰਕਾਰ ਦੀ ਕੰਪਨੀ ਹੈ ਉਹਦੇ ਨਾਲ ਭਾਈਵਾਲ ਹੈ ਰਾਜਸਥਾਨ ਤੋਂ ਹੋ ਸਾਨੂੰ ਬਿਜਲੀ ਦੇਣਗੇ 1100 ਮੈਗਾਵਾਟ ਤੁਸੀਂ ਯਕੀਨ ਕਰ ਸਕਦੇ ਹੋ ਕਿ ਕਿੰਨਾ ਉਹਨਾਂ ਨਾਲ ਅਸੀਂ ਲੜੇ ਜਿਵੇਂ ਆਪਾਂ ਦੁਕਾਨ ਤੇ ਜਾਂਦੇ ਹਾਂ ਦੁਕਾਨਦਾਰ ਨੂੰ ਕਹਿੰਦੇ ਹਾਂ ਯਾਰ ਤੇਰੇ ਰੋਜ਼ ਦੇ ਗਾਹਕਾਂ ਤੱਤ ਸੌਦਾ ਲੈ ਕੇ ਜਾਣੇ ਐਂ ਨਾ ਕਰ ਯਾਰ ਥੋੜਾ ਠੀਕ ਠੀਕ ਲਾ ਲ ਕਦੇ ਸਰਕਾਰਾਂ ਐ ਕਰਦੀਆਂ ਹੁੰਦੀਆਂ ਉਹ ਕਹਿੰਦੇ 2 ਰੁਪਏ 76 ਪੈਸੇ ਇਸਕੇ ਨਾਮ ਉਹ ਕਹਿੰਦੇ ਚਲੋ ਜੀ 2 ਰੁਪਏ 74 ਪੈਸੇ ਪਰ ਯੂਨਿਟ ਇਸਕੇ ਨਾਮ ਜ਼ਿਆਦਾ ਹੈ ਜ਼ਿਆਦਾ ਹੋਰ ਘਟਾਓ ਮੈਨੂੰ ਬਿਜਲੀ ਬੋਰਡ ਦਾ ਫੋਨ ਆਇਆ ਕਹਿੰਦੇ ਜੀ 2 ਰੁਪਏ 58 ਪੈਸੇ ਤੇ ਮੈਂ ਕਹਾਂ ਨਾ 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 ਹੋਰ ਘਟਾਓ ਕਹਿੰਦੇ ਜੀ ਸਰਕਾਰਾਂ ਨੂੰ ਉਹ ਕਹਿੰਦੇ ਸਰਕਾਰਾਂ ਨੂੰ ਕੀ ਮੈਂ ਕਹਾਂ ਜੀ 2 ਰੁਪਏ 54 ਪੈਸੇ ਮੈਂ ਕਿੱਥੋਂ ਪਤਾ ਕਰ ਲਿਆ ਕਿ ਸਸਤਾ ਸਭ ਤੋਂ ਹੋਏ ਹੋਗਾ 2 ਰੁਪਏ 54 ਪੈਸੇ ਇੱਕ ਜੁੜੇ ਨਹੀਂ 2 ਰੁਪਏ 54 ਪੈਸੇ ਉਹ ਕਹਿੰਦੇ ਜੀ 4 ਪੈਸਿਆਂ ਨਾਲ ਜੇ ਬੈਠੇ ਹੋਣੇ ਅਫਸਰ ਤੇ ਤੇਜਵੀਰ ਤੇਜਵੀਰ ਹੋਰ ਅਫਸਰ ਬੈਠੇ ਹੋਣੇ ਤੇ ਬਿਜਲੀ ਬੋਰਡ ਦੇ 2 ਰੁਪਏ 54 ਪੈਸੇ ਉਹ ਕਹਿੰਦੇ 4 ਪੈਸਿਆਂ ਨਾਲ ਕੀ ਫਰਕ ਪੈਂਦਾ ਸਰਕਾਰ ਨੂੰ ਕੀ ਫਰਕ ਪੈਂਦਾ ਮੈਂ ਕਹਿੰਦਾ ਨਹੀਂ ਤੁਸੀਂ 4 ਪੈਸਿਆਂ ਨੂੰ ਗੁਣਾ ਕਰਕੇ ਦੇਖੋ ਕਹਿੰਦੇ ਚਲੋ 2 ਰੁਪਏ 54 ਪੈਸੇ ਕਰਲੇ ਸੋਦ ਬਾਅਦ ਵਿੱਚ ਦੱਸਿਆ 4 ਪੈਸਿਆਂ ਨਾਲ ਪੰਜਾਬ ਨੂੰ ਹਰ ਸਾਲ ਦਾ 350 ਕਰੋੜ ਰੁਪਇਆ ਬਚ ਗਿਆ ਜੀ 4 ਪੈਸਿਆਂ ਨਾਲ ਐ ਐ ਮੈਂ ਤੁਹਾਡੇ ਪੈਸੇ ਨੂੰ ਐਂ ਬਚਾਉਣਾ ਮੈਂ ਪੰਜਾਬ ਦਾ ਖਜ਼ਾਨਾ ਬਹੁਤ ਸਹੀ ਹੱਥਾਂ ਚ ਹੈ ਹੁਣ ਨਾਲੇ ਭਰਿਆ ਹੋਇਆ ਕਦੇ ਖਾਲੀ ਨਹੀਂ ਕਿਹਾ ਤੇ ਨਾਲੇ ਤੁਹਾਡੇ ਵੱਲ ਨੂੰ ਮੂੰਹ ਹੈ ਖਜ਼ਾਨੇ ਖਜ਼ਾਨਾ ਭਰਿਆ ਵੀ ਨਹੀਂ ਰੱਖਣਾ ਚਾਹੀਦਾ ਲੋਕਾਂ ਕਾ ਨਹੀਂ ਕਢੀ ਜਾਓ ਖਜ਼ਾਨਾ ਬਾਅਦ ਚ ਪਰ ਜਿਓ ਜੋ ਕਢੋਂਗੇ ਤਾਂ ਉੱਚ ਹੋਰ ਪਾਉਣ ਜੋਗੀ ਜਗਾ ਹੋਊਗੀ ਤੂੜੀ ਵਾਲਾ ਕੋਠਾ ਹੁੰਦਾ ਆਪਣਾ ਜਿਓ ਜੋ ਤੂੜੀ ਕਢੋਂਗੇ ਤਾਂ ਨਵੀਂ ਤੂੜੀ ਪਾਉਂਗੇ ਜੇ ਤੂੜੀ ਵਾਲਾ ਕੋਠਾ ਹੀ ਨਾ ਰੱਖ ਰੱਖਿਆ ਤੂੜੀ ਭਾਵੇਂ 5 ਸਾਲ ਦੀ ਪਈ ਰਹੇ ਖਜ਼ਾਨਾ ਥੋੜੇ ਕਨੀ ਖਜ਼ਾਨੇ ਚ ਪੈਸੇ ਇਮਾਨਦਾਰੀ ਦੀ ਸਰਕਾਰ ਅਰਵਿੰਦ ਕੇਜਰੀਵਾਲ ਦੀ ਸੋਚ ਜਿੱਥੋਂ ਚੱਲੀ ਰਾਮਲੀਲਾ ਗਰਾਊਂਡ ਚੋਂ ਐਂਟੀ ਕਰਪਸ਼ਨ ਮੂਵਮੈਂਟ ਜਿਹੜੀ ਚੱਲੀ ਸੀ ਭ੍ਰਿਸ਼ਟਾਚਾਰ ਵਿਰੋਧੀ ਉਹਦੇ ਚੋਂ ਨਿਕਲੀ ਹੋਈ ਪਾਰਟੀ ਐ ਅਈਆਂ ਕੋਈ ਵਕੀਲ ਐ ਕੋਈ ਅਫਸਰ ਸੀ ਕੋਈ ਆਪਦੀ ਛੱਡ ਕੇ ਆਇਆ ਦੁਕਾਨਦਾਰੀ ਮੈਂ ਆਪਣੀ ਕਲਾਕਾਰੀ ਛੱਡ ਕੇ ਆਇਆ ਪੈਸੇ ਕਮਾਉਣ ਆਇਆ ਬਾਈ ਇੱਥੇ ਪੈਸੇ ਉਹ ਵੀ ਲੋਕਾਂ ਦੇ ਪੈਸੇ ਮੈਨੂੰ ਤਾਂ ਪ੍ਰਮਾਤਮਾ ਨੇ 17 ਸਾਲ ਦੀ ਉਮਰ 'ਚ ਭਗਵੰਤ ਮਾਨ ਬਣਾਤਾ ਸੀ ਮੈਂ ਤਾਂ ਆਪਣੀ ਹੱਕ ਦੀ ਕਮਾਈ ਕਮਾਉਣ ਲੱਗ ਗਿਆ ਸੀ ਕੀ ਮੈਂ ਹੱਕ ਦੀ ਕਮਾਈ ਛੱਡ ਕੇ ਹਰਾਮ ਦੀ ਖਾਣ ਆਉਂਗਾ ਮੈਂ ਜਿੰਨੇ ਮਰਜੀ ਪੈਸੇ ਲੈ ਲੰਦਾ ਐਮਪੀ ਵੀ ਬਣਿਆ ਮੇਰੀ ਪ੍ਰਾਪਰਟੀ ਘਟੀ ਹੈ ਜੀ 2014 ਤੋਂ ਲੈ ਕੇ 2024 ਤੱਕ ਘਟੀ ਹੈ ਕਿਉਂਕਿ ਤਨਖਾਹ ਐਮਪੀ ਦੀ ਤਨਖਾਹ 50000 ਰੁਪਏ ਜੀ ਮੁੱਖ ਮੰਤਰੀ ਤਨਖਾਹ 1.5 ਲੱਖ ਰੁਪਏ ਜੀ ਅੱਜ ਵੀ ਕੋਈ ਮੈਨ ਪ੍ਰੋਗਰਾਮ ਕਰਾਉਣਾ ਹੋਵੇ ਕੋਈ ਕਰੇ ਫੰਕਸ਼ਨ ਕਰਾਉਣਾ ਹੋਵੇ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਕਹਿਣਾ ਯਾਰ ਤੁਸੀਂ ਕਰਾਓ ਯਾਰ ਪਲੀਜ਼ ਐ ਨਾ ਕਰੋ ਮੈਂ ਸਰਕਾਰ ਦਾ ਪੈਸਾ ਨਹੀਂ ਲਾਉਣਾ ਲੋਕਾਂ ਦਾ ਪੈਸਾ ਨਹੀਂ ਮੈਂ ਲਾਉਣਾ ਸਵਾ ਸਰਕਾਰ ਹੈ ਕੋਈ ਕੋਈ ਉਂਗਲ ਉਠਾ ਸਕਦਾ ਫਿਰ ਸਾਡ ਫਿਰ ਕੀ ਰਹਿ ਗਿਆ ਜਹਾਜਾ ਪੈਸਾ ਖਾ ਲਿਆ ਜਹਾਜੀ ਸਲਫਾਜ਼ ਖਾ ਲਈ ਜੇ ਲੋਕਾਂ ਦਾ ਪੈਸਾ ਹੀ ਖਾ ਲਿਆ ਕੀ ਰਹਿ ਗਿਆ ਜਿਉਣਾ ਕੀ ਰਹਿ ਗਿਆ ਫਿਰ ਕਾਦੇ ਜੱਗ ਤੇ ਆਇਆ ਭਗਤ ਸਿੰਘ ਨਾਲ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠਿਆ ਥੋੜੀ ਬਹੁਤ ਉਹਦੀ ਇੱਜ਼ਤ ਰੱਖ ਲਈਏ ਉਹਦੇ ਸੁਪਨਿਆਂ ਦੇ ਥੋੜਾ ਬਹੁਤ ਤੁਰਪੀਏ 23 ਸਾਲ ਦੀ ਉਮਰ ਚ ਸ਼ਹੀਦ ਹੋ ਗਿਆ ਸੀ ਕੁਈ ਆਮ ਕਰਦਾ ਮੁੰਡਾ ਨਹੀਂ ਸੀ ਉਹ ਕਹਿੰਦੇ ਕੌਂਦੇ ਕਰਦਾ ਸੀ ਕਰਤਾਰ ਸਿੰਘ ਸਰਾਬਾ 350 ਏਕੜ ਜ਼ਮੀਨ ਦਾ ਮਾਲਕ ਸੀ ਸਰਾਬੇ ਪਿੰਡ ਚ ਜਮਾ ਲੁਧਿਆਣੇ ਦੀਆਂ ਜੜਾਂ ਚ ਅੱਜ ਜੀਰੋਂ ਲਾਉਂਦੇ ਪੈਨ ਮੁਖ ਜੂਗਾ ਕਿ ਉਹਦੀ ਕੀਮਤ ਪਾਉਣੀ ਹੋਵੇ ਪਾਇਲਟ ਦਾ ਕੋਰਸ ਕਰਨ ਗਿਆ ਸੀ ਕੈਲੀਫੋਰਨੀਆ ਵਰਕਲੇਜ ਯੂਨੀਵਰਸਿਟੀ ਚ ਅੱਜ ਵੀ ਅਡਮਿਸ਼ਨ ਨਹੀਂ ਮਿਲਦੀ ਵਰਕਲੇਜ ਯੂਨੀਵਰਸਿਟੀ ਚ ਪਾਇਲਟ ਬਣ ਗਿਆ ਸੀ ਪਰ 19 ਸਾਲ ਦੀ ਉਮਰ ਚ ਫਾਂਸੀ ਅਸੀਂ ਇਸ ਕੰਮ ਵਾਸਤੇ ਆਇਆ ਯਾਰ ਕਿ ਭਗਤ ਸਿੰਘ ਤੇ ਸਰਾਬਿਆਂ ਦੀਆਂ ਕੁਰਸੀਆਂ ਤੇ ਉਹਨਾਂ ਦੀਆਂ ਕੁਰਸੀਆਂ ਨੇ ਉਹਨਾਂ ਨੇ ਲੈ ਕੇ ਦਿੱਤੀਆਂ ਨੇ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਕੇ ਅਸੀਂ ਜਨਤਾ ਨਾਲ ਧਗਾ ਕਰੀਏ ਅਸੀਂ ਆਜ਼ਾਦੀ ਦਾ ਮਜ਼ਾਕ ਕਢਾਈਏ ਇਸ ਕੰਮ ਵਾਸਤੇ ਨਹੀਂ ਆਏ ਹਾਂ ਸੈਂਟਰ ਵਾਲੇ ਕਰਦੇ ਆ ਕੇਂਦਰ ਸਰਕਾਰ ਸਾਡੇ ਪੈਸੇ ਰੋਕਦੀ ਹੈ ਸਾਡੇ 5 ਕਰੋੜ ਰੁਪਿਆ ਰੂਰਲ ਡਿਵੈਲਪਮੈਂਟ ਫੰਡ ਦਾ ਮੰਡੀਆਂ ਦਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਪਿੰਡਾਂ ਦੀਆਂ ਸਾਰੀਆਂ ਸੜਕਾਂ ਦਾ ਪੈਸਾ ਰੋਕੀ ਬੈਠੇ ਨੇ ਸਾਡੇ 5.5 ਹਜ਼ਾਰ ਕਰੋੜ ਰੁਪਿਆ ਅੱਜ ਰੀਲੀਜ਼ ਕਰ ਦੇਣ ਕੱਲ ਨੂੰ ਐ ਲਿਸ਼ਕ ਦੀਆਂ ਸੜਕਾਂ ਬਣਾ ਦੂੰਗਾ ਮੈਂ ਇੱਕ ਸੜਕ ਇਹ ਜ ਨਹੀਂ ਰਹੂਗੀ ਜਿੱਥੇ ਕੋਈ ਟੋਆ ਹੋਵੇ ਅਸਲੀ ਲੁੱਕ ਅਸਲੀ ਬਜਰੀ ਪਹੂਗੀ ਪਰ ਦਿੰਦੇ ਨਹੀਂ ਪੈਸੇ ਉਥੋਂ ਕਹਿੰਦੇ ਭਗਵੰਤਮਾਨ ਹੈ ਇਹ ਕੇਜਰੀਵਾਲ ਦੇ ਨਾਲ ਹੈ ਇਹ ਕੇਜਰੀਵਾਲ ਤੇ ਭਗਵੰਤਮਾਨ ਸਾਡੇ ਲਈ ਖਤਰਾ ਨੇ ਪੈਸੇ ਨਹੀਂ ਦਿੰਦੇ ਸਾਨੂੰ ਐਨ ਐਚ ਐਮ ਦਾ ਪੈਸਾ ਰੋਕਿਆ ਹੋਇਆ ਹੈ ਨੈਸ਼ਨਲ ਹੈਲਥ ਮਿਸ਼ਨ ਦਾ ਹਸਪਤਾਲਾਂ ਦਾ ਕੀ ਗੱਲ ਸਾਡੀ ਸਾਡਾ ਪੈਸਾ ਨਹੀਂ ਪੈਸਾ ਤਾਂ ਸੀ ਦੇਣਿਆ ਉਥੇ ਸੈਂਟਰ ਕਿਹੜਾ ਆਪਦੀਆਂ ਮਸ਼ੀਨਾਂ ਲਾ ਕੇ ਬੈਠੇ ਪੈਸੇ ਵਾਲੀਆਂ ਪੈਸਾ ਤਾਂ ਸਾਡਾ ਹੀ ਐ ਦੇ ਦਿਓ ਨਹੀਂ ਦਿੰਦੇ ਇੱਕੋ ਹੀ ਤਰੀਕਾ ਐ ਦਾ ਇਸ ਪੈਸੇ ਨੂੰ ਲੈਣ ਦਾ ਮੈਨੂੰ ਇੱਕ ਅਫਸਰ ਨੇ ਕੰਨ 'ਚ ਦੱਸਤਾ ਮੈਂ ਮੈਂ ਨੀਤੀਯੋਗ ਦੀ ਇੱਕ ਮੀਟਿੰਗ 'ਚ ਗਿਆ ਸੀ ਮੈਨੂੰ ਕਹਿੰਦਾ ਜੀ ਤੁਸੀਂ ਇੱਥੇ ਨਾ ਮੰਗੋ ਕੋਈ ਲੋਕਾਂ ਕੋਲੇ ਜਾਓ ਮੈਂ ਕਿਹਾ ਵੀ ਲੋਕ ਲੋਕਾਂ ਕੋਲੇ ਕੀ ਕਰਾਂਗੇ ਕਹਿੰਦਾ 13 ਦੀਆਂ 13 ਸੀਟਾਂ ਜਿੱਤ ਲਓ ਮਜਾ ਲੈ ਕੇ ਰੁਪਈਆ ਵੀ ਰੋਗ ਕੇ ਪੰਜਾਬ ਦਾ ਕਹਿੰਦਾ ਇਹਨੂੰ ਪਤਾ ਲੱਗ ਜੂਗਾ ਫਿਰ ਆ ਆ ਗੱਲ ਕਹਿਣ ਆਇਆ ਤੁੰਮ 13 ਦੀਆਂ 13 ਸੀਟਾਂ ਦੇ ਦੋ 1 ਰੁਪਇਆ ਰੋਕੇ ਦਿਖਾਵੇ ਸੈਂਟਰ 10 ਸਾਡੇ ਰਾਜ ਸਭਾ ਚ ਨੇ 13 ਸਾਡੇ ਇੱਥੋਂ ਹੋਗੇ 14ਵਾਂ ਚੰਡੀਗੜ੍ਹ 7 ਦਿੱਲੀ ਤੋਂ ਗੋਆ ਤੋਂ ਗੁਜਰਾਤ ਤੋਂ ਸਾਨੂੰ ਸੀਟਾਂ ਆ ਰਹੀਆਂ ਨੇ ਸਾਡੇ 25 30 ਹੋਗੇ ਉਦੋਂ 10 ਉਧਰ ਨੇ 45 ਹੋਗੇ 40 45 ਅਸੀਂ ਗਾਹ ਪਾ ਦੇਾਂਗੇ ਯਾਰ ਪਾਰਲੀਮੈਂਟ ਚ ਸਾਡਾ ਰੋਕੇ ਦਿਖਾਉਣ 1 ਰੁਪਇਆ ਇਹ ਸਾਡੇ ਹੱਕ ਦਾ ਆ ਚੀਜ਼ ਆ ਬਸ ਤੁਹਾਡੇ ਕੋਲੇ ਚਾਬੀ ਐ ਤੁਹਾਡੇ ਕੋਲੇ ਚਾਬੀ ਐ 2026 ਚ 13 ਜ਼ੀਰੋ ਕਰ ਦੋ ਇੱਕ ਵੀ ਰੁਪਈਆ ਰੋਗਿਆ ਮੈਂ ਜ਼ਿੰਮੇਵਾਰ ਹੋਊਂਗਾ ਫਿਰ ਮਜ਼ਾਕ ਸਮਝ ਲਿਆ ਇਹਨਾਂ ਨੇ ਦੇਸ਼ ਨੂੰ ਯਾਰ 26 ਜਨਵਰੀ ਨੂੰ ਪੰਜਾਬ ਦੀ ਝਾਕੀ ਨਹੀਂ ਦਿਖਾਉਣੀ ਕਿਉਂ ਨਹੀਂ ਦਿਖਾਉਣੀ ਯਾਰ ਭਗਤ ਸਿੰਘ ਹੋਰ ਉਹਨੂੰ ਰਿਜੈਕਟ ਕਰੀ ਜਾਂਦੇ ਹੋ ਕਹਿੰਦੇ ਭਗਤ ਸਿੰਘ ਰਿਜੈਕਟ ਕਰਤਾਰ ਸਿੰਘ ਸਾਹਿਬਾ ਰਿਜੈਕਟ ਲਾਲਾ ਲਾਜਪਤਰਾ ਰਿਜੈਕਟ ਮਾਈ ਭਾਗੋ ਰਿਜੈਕਟ ਤੁਸੀਂ ਕੌਣ ਹੋਣੇ ਹੋ ਯਾਰ ਉਹਨਾਂ ਨੂੰ ਰਿਜੈਕਟ ਕਰਨ ਵਾਲੇ ਉਹਨਾਂ ਨੇ ਤੁਹਾਨੂੰ ਦੇਸ਼ ਲੈ ਕੇ ਦਿੱਤਾ ਤੂੰ ਤੁਸੀਂ ਸਾਨੂੰ ਰਿਜੈਕਟ ਕਰੀ ਜਾਂਦੇ ਆ ਸਾਡੇ ਬਿਨਾ ਮਨਾ ਲੋਗੇ ਫਿਰ ਹਾਂ ਹੁਣ ਕਿਸਾਨਾਂ ਦੀ ਚੱਲ ਰਹੀ ਆ ਮੈਂ ਆਪਦੇ ਵੱਲੋਂ ਫਰਜ਼ ਨਿਭਾਇਆ ਮੈਂ ਕੇਂਦਰਾ ਰਾਏ ਨੂੰ ਬੁਲਾਇਆ ਨਾ ਗੱਲ ਕਰੋ ਗੱਲ ਕਰੋ ਗੱਲਬਾਤ ਹੋਈ ਕਈ ਘੰਟੇ ਹੋਈ ਕਈ ਮੰਗਾ ਤੇ ਸੈਂਤੀ ਬਣ ਗਈ ਤੇ ਤੇ ਨਹੀਂ ਬਣੀ ਹੁਣ ਕੀ ਕਰ ਰਿਹਾ ਉਹ ਕਹਿੰਦੇ ਵੀ ਅਸੀਂ ਮੈਂ ਕਿਹਾ ਹੋਰ ਗੱਲ ਕਰ ਲੋਂ ਨਾ ਅਗਲੀ ਵਾਰ ਫੇਰ ਆ ਜਾਓ ਕੱਲ ਨੂੰ ਆ ਜਾਓ ਬਹਿ ਜਾਓ ਗੱਲ ਕਰ ਲਓ ਨਾ ਹਰਿਆਣੇ ਚ ਕੀ ਕਰ ਰਹੇ ਆ ਹਰਿਆਣੇ ਵਾਲੀ ਜਿਹੜੀ ਪੰਜਾਬ ਵਾਲੀ ਹੱਦ ਹੈ ਉੱਥੇ ਏਡੇ ਏਡੇ ਕਿਲ ਲਾ ਰਹੇ ਨੇ ਪੱਤੀਆਂ ਤਾਰਾਂ ਕੰਡਿਆਲੀਆਂ ਤਾਰਾਂ ਮੇਰੀ ਫਿਲਹਾਲ ਤਾਂ ਮੇਰੀ ਬੇਨਤੀ ਹੈ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਨਾਲ ਗੱਲ ਕਰ ਲੋ ਉਹਨਾਂ ਦੀਆਂ ਮੰਗਾਂ ਜਾਇਜ਼ ਜਿਹੜੀਆਂ ਨੇ ਮੰਨ ਲੋ ਤੁਸੀਂ ਇੰਡੀਆ ਤੇ ਪੰਜਾਬ ਦਾ ਬਾਡਰ ਨਾ ਬਣਾਓ ਬਾਡਰ ਬਣਾਤਾ ਹੁਣ ਉਹ ਉਹ ਨੀ ਤਾਰਾਂ ਇੱਧਰ ਲੱਗੀਆਂ ਖੱਬੇ ਪਾਸੇ ਪਾਕਿਸਤਾਨ ਜਾਣ ਨੂੰ ਉਹ ਨੀ ਇੱਧਰ ਲੱਗੀਆਂ ਦਿੱਲੀ ਜਾਣ ਨੂੰ ਤੁਸੀਂ ਕੀ ਸਮਝਦੇ ਹੋ ਸਾਨੂੰ ਚੌਲਾਂ ਵੇਲੇ ਕਿੱਥੇ ਜਾਓਗੇ ਕਣਕ ਵੇਲੇ ਕਿੱਥੇ ਜਾਓਗੇ ਉਦੋਂ ਬਾਰਡਰ ਖੁੱਲ ਜਾਂਦੇ ਆ ਨਾ ਉਦੋਂ ਟ੍ਰੇਨਾਂ ਆ ਜਾਂਦੀਆਂ ਨੇ ਲੈਣ ਸਪੈਸ਼ਲ ਜਿਹੜੀਆਂ ਹੁੰਦੀਆਂ ਨੇ ਅਸੀਂ ਤੁਹਾਨੂੰ ਰੋਟੀ ਦਿੰਨੇ ਆ ਅਸੀਂ ਤੁਹਾਡਾ ਢਿੱਡ ਭਰਦਿਆਂ ਅਸੀਂ ਆਜ਼ਾਦੀ 'ਚ ਸਭ ਤੋਂ ਵੱਧ ਹਿੱਸਾ ਪਾਇਆ ਹੋਇਆ ਸਾਨੂੰ ਆਪਦਾ ਹਿੱਸਾ ਮੰਨੋ ਅਸੀਂ ਇੱਥੇ ਖੜਿਆ ਬਾਰਡਰ ਤੇ ਸਾਡੇ ਮੁੰਡੇ ਖੜੇ ਨੇ ਕੋਈ ਗੋਲੀ ਆਵੇ ਇੱਧਰ ਨੂੰ ਸਾਡੇ ਮੁੰਡਿਆਂ ਦੀ ਹਿੱਕ ਹੈ ਪਹਿਲਾਂ ਤੁਹਾਨੂੰ ਤਾਂ ਬਾਅਦ ਚ ਪਤਾ ਲੱਗਦਾ ਹੈ ਬਾਅਦ ਤੁਸੀਂ ਸਲਾਮੀਆਂ ਵੀ ਨਹੀਂ ਦਿੰਦੇ ਕਹਿੰਦੇ ਅਗਨੀ ਵੀਰ ਸੀ ਸਲਾਮੀ ਨਹੀਂ ਦੇਣੀ ਸੋ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਨਾ ਇੰਨਾ ਇੰਨਾ ਸਾਡੇ ਨਾਲ ਆਡਾ ਨਾ ਲਾਓ ਇੰਨਾ ਤੁਸੀਂ ਸਾਡੇ ਨਾਲ ਹਰਖ ਨਾ ਰੱਖੋ ਇੰਨੀ ਨਫ਼ਰਤ ਨਾ ਕਰੋ ਮੈਂ ਤਾਂ ਇਸ ਲੈਵਲ ਤੇ ਸੋਚੀ ਬੈਠਾ ਜਿਸ ਲੈਵਲ ਦੀ ਨਫ਼ਰਤ ਅਸੀਂ ਚੱਲ ਰਹੇ ਹਾਂ ਅਰਵਿੰਨ ਕੇਜਰੀਵਾਲ ਜੀ ਦਿੱਲੀ ਚੱਲ ਰਹੇ ਨੇ ਮੈਂ ਇੱਥੇ ਚੱਲ ਰਿਹਾ ਗਵਰਨਰਾਂ ਦੇ ਥਰੂ ਪਤਾ ਨਹੀਂ ਕਿਹਦੇ ਕਿਹਦੇ ਥਰੂ ਇਹਨਾਂ ਦਾ ਬਸ ਚੱਲੇ ਜਨਗਨ ਮੰਚੋਂ ਪੰਜਾਬ ਕੱਢ ਦੇਣਗੇ ਇਹ ਕਿ ਜਨਗਨ ਮੰਚ ਪੰਜਾਬ ਆਉਂਦਾ ਯਾਰ ਇਹਨੂੰ ਕੱਢ ਦੋ ਇੱਕ ਦਿੱਲੀ ਪਾਸ ਕਰਨਾ ਹੈ ਹਾਂ ਵਾਲੇ ਹਾਂ ਕਹੋ ਨਾਂ ਵਾਲੇ ਨਾਂ ਕਹੋ ਹਾਂ ਵਾਲੋਂ ਕਿ ਜੀਤੂ ਹੀ ਹਾਂ ਵਾਲੋਂ ਕਿ ਜੀਤੂ ਹੀ ਚਲੋ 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 ਜਿਵੇਂ ਚੰਡੀਗੜ੍ਹ ਵੋਟਾਂ ਗਣੀਆਂ ਸੀ ਆਹ ਵੋਟ ਆਵਾਮਾ ਦੀ ਪਾਰਟੀ ਦੇ ਘੱਟ ਭਾਜਪੀ ਦੇ ਨੇ ਇੱਧਰ ਧਰ ਦੋ ਉਹ ਵੀ ਆਵਾਮਾ ਦੀ ਪਾਰਟੀ ਦੀ ਹੈ ਭਾਜਪੀ ਵਾਲੇ ਪਾਸੇ ਧਰ ਦੋ ਕੈਮਰੇ ਵਾਲ ਵੀ ਦੇਖ ਲੋ ਨਾਲੇ ਸਪਰੀਮ ਕੋਰਟ ਨੇ ਦੱਸਤਾ ਐਂ ਕਰਦੇ ਆ ਯਾਰ ਇਹ ਵੋਟਾਂ ਹੀ ਇੰਨੀਆਂ ਪਾਓ ਕਿ ਇਧਰਲੇ ਪਾਸੇ ਧਰਨ ਨੂੰ ਕੋਈ ਹੋਵੇ ਹੀ ਨਾ ਵੋਟ ਜਿਵੇਂ ਤੁਸੀਂ 22 ਚ ਪਾਈਆਂ ਨੇ 70 70 ਹਜ਼ਾਰ ਤੇ ਜਿੱਤੇ ਸਾਡੇ ਵਿਧਾਨ ਸਭਾ ਚ 70 70 ਹਜ਼ਾਰ ਦੀ ਜਿੱਤ ਇਹਦਾ ਮਤਲਬ ਦੂਜੇ ਪਾਸੇ ਪਈਆਂ ਹੀ ਨਹੀਂ ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਸ਼੍ਰੀ ਗੁਰੂ ਅਮਰਦਾਸ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਚ ਬਿਤਾਈ ਸੱਤੀ ਪ੍ਰਥਾ ਖਤਮ ਕੀਤੀ ਲੰਗਰ ਪ੍ਰਥਾ ਸ਼ੁਰੂ ਕੀਤੀ ਸ਼ਿਰ ਗੁਰੂ ਅਮਰਦਾਸ ਜੀ ਉਹਨਾਂ ਦੇ ਨਾਂ ਤੇ ਪਲਾਂਟ ਦਾ ਨਾਮ ਰੱਖਿਆ ਗੁਰੂ ਸਾਹਿਬ ਦੀ ਕਿਰਪਾ ਹੋਊਗੀ ਤੁਸੀਂ ਦੇਖਿਓ ਇਹੀ ਪੰਜਾਬ ਰੰਗਲਾ ਪੰਜਾਬ ਇਹੀ ਪੰਜਾਬ ਹੱਸਦਾ ਖੇਡਦਾ ਪੰਜਾਬ ਬਣੂਗਾ ਤੁਹਾਡੇ ਤੁਸੀਂ ਤੁਹਾਡਾ ਆ ਰੰਗ-ਬਰੰਗੀਆਂ ਪੱਗਾਂ ਆ ਤੁਹਾਡੇ ਰੰਗ-ਬਰੰਗੇ ਚਿਹਰੇ ਰੰਗ-ਬਰੰਗੇ ਤੁਸੀਂ ਲੋਕ ਜਿਹੜੇ ਹੋ ਇਹ ਨਾਲ ਚਾਹੀਦੇ ਹੋ ਦੋਨੇ ਹੱਥੋਂ ਪਰਚਾ ਕੇ ਦੋ ਨਾਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ कि असि सही काम कर रहे हैं ये भी मोहर लग जूगी इनकल इनकला इन बोले सोनिया